ਅਸਲਾਮ ਅਲੈਕਮ ਜੀ, ਮੈਂ Pasha jutt ਤੇ ਅੱਜ ਅਸੀਂ ਜਾ ਰਹੇ ਹਾਂ ਚੁਰਾਨਵੇਂ ਸ਼ੰਕਰ ਬਾਬਾ Rana Naseer, ਉਹਨਾਂ ਦੀ ਦਾਵਤ ਤੇ ਉਹਨਾਂ ਨੂੰ ਮਿਲਣ ਵਾਸਤੇ। ਤੇ ਇਨਸ਼ਾਅੱਲਾ ਅੱਲਾ ਖੈਰ ਕਰੇ, ਪਹੁੰਚ ਕੇ ਬਾਕੀ ਦੀਆਂ ਤੁਹਾਡੇ ਨਾਲ ਗੱਲਾਂ ਕਰਾਂਗੇ। ਮੇਰੇ ਨਾਲ ਕੈਮਰਾਮੈਨ ਸ਼ਾਮੀ ਜੱਟ, ਮਾਜਿਦ ਜੱਟ ਤੇ ਸਾਡਾ ਤਾਏ ਦਾ ਪੁੱਤ ਜਵੇਦ, ਅੱਡਾ ਬਸ਼ੀਰਾਬਾਦ ਤੋਂ। ਤੇ ਇਨਸ਼ਾਅੱਲਾ ਅੱਲਾ ਖੈਰ ਕਰੇ, ਖੈਰ ਕਰੇ ਜਿੰਨਾ ਉੱਥੇ ਉੱਪੜ ਕੇ ਬਾਕੀ ਦੀਆਂ ਗੱਲਾਂ ਬਾਤਾਂ ਤੁਹਾਡੇ ਨਾਲ ਉੱਥੇ ਕਰਾਂਗੇ।
ਕੀ ਹਾਲ ਬਾਈ?
Sardr Joga Singh ਜੀ।
ਉਹ ਅੰਜਮ ਗਿੱਲ ਸਾਹਿਬ ਨੂੰ ਪਹਿਲਾਂ
ਇਹ ਤੁਹਾਡੇ ਪਿੰਡ ਲਾਗੋਂ ਆਏ ਇੰਡੀਆ ਤੋਂ। ਹਾਂ।
ਹੈਂ?
ਸਿਆਣੀ ਨਾਲ ਪਿੰਡ ਹੈ।
ਕਿਹੜਾ ਸਰਦਾਰ ਜੀ?
ਉਹ ਤਾਂ ਨਾਲ ਦਾ ਪਿੰਡ ਹੈ ਸਾਡਾ ਸਖਾਣੀ ਦਾ। ਸਖਾਣੀ ਹੈ ਤੁਹਾਡਾ?
ਹਾਂਜੀ ਹਾਂਜੀ।
ਅੱਛਾ ਜੀ, ਨਾਲ ਦਾ ਹੀ ਸਾਡੇ ਨਾਲ ਪਿੰਡ ਕਾਲੇ ਸੰਘਿਆਂ। ਹਾਂ, ਕਾਲੇ ਸੰਘਿਆਂ ਦੇ ਨਾਲ ਸਖਾਣੀ।
ਹਾਂ, ਕਾਲੇ ਸੰਘਿਆਂ।
ਹਾਂਜੀ, ਕਾਲੇ ਸੰਘਿਆਂ ਸਾਡਾ ਨਾਲ ਦਾ ਪਿੰਡ ਹੈ ਬਿਲਕੁਲ।
ਸਾਡੇ ਬੁੜਿਆਂ ਨੇ ਤਾਂ ਸਾਰੀ ਨਿਭਾਈ ਕਾਲੇ ਸੰਘਿਆਂ ਦੇ ਨਾਲ।
ਸਾਡਾ ਸਾਡਾ ਹੈਗਾ ਮਾਧੋਪੁਰ।
ਅੱਛਾ ਅੱਛਾ,
ਹਾਂਜੀ, ਠੀਕ ਹੈ।
ਚਲੋ ਇਨਸ਼ਾਅੱਲਾ ਤੁਹਾਡਾ ਤਾਰਫ ਕਰਾਉਂਦੇ ਹਾਂ ਜੀ ਸਾਰਾ ਬਹਿ ਕੇ।
ਲੈ ਸ਼ਾਮ।
ਠੀਕ।
ਚਲੋ ਜੀ, ਚਲੋ ਇਨਸ਼ਾਅੱਲਾ।
ਤੁਸੀਂ ਕੱਪੜਾ ਕੱਢ ਕੇ ਪਰਨਾ ਕੱਢ ਕੇ ਨਾ ਬੰਨ ਲਓ ਪੱਗ।
ਬਣਾ ਰਿਹਾ।
ਕੱਢ ਲੈਂਦੇ, ਕੱਢ ਲੈਂਦੇ।
ਬੰਨ ਲਓ, ਬੰਨ ਲਓ।
ਵੀ ਕਿੱਦਾਂ?
ਸਟਾਰਟ।
ਅਸਲਾਮ ਵਾਲੇਕਮ ਜੀ, ਅੱਜ ਅਸੀਂ ਆਏ ਸੀ ਚੁਰਾਨਵੇਂ ਸ਼ੰਕਰ ਤੇ ਭਾਈ ਨਦੀਮ ਅਸਦ ਸਾਹਿਬ ਤੇ ਨਾਸਰ ਕਸਾਣਾ ਸਾਹਿਬ ਨੇ ਸਾਡੀ ਮੁਲਾਕਾਤ ਕਰਾਈ ਹੈ ਜੀ Sardr Joga Singh ਤੇ ਅੰਜਮ ਗਿੱਲ ਸਾਹਿਬ। Sardr Joga Singh ਦੀ ਮੁਲਾਕਾਤ ਦੀ ਗੱਲ ਇਹ ਹੈ ਵੀ ਸਾਨੂੰ ਬਹੁਤ ਖੁਸ਼ੀ ਹੋਈ ਹੈ ਕਿਉਂਕਿ ਸਾਡਾ ਪਿੰਡ ਜ਼ਿਲ੍ਹੇ ਜਲੰਧਰ ਦਾ ਸਖਾਣੀ ਤੇ ਇਹਨਾਂ ਦਾ ਨਾਲ ਦਾ ਪਿੰਡ ਕਾਲਾ ਸੰਘਿਆ। ਬਹੁਤ ਖੁਸ਼ੀ ਹੋਈ ਹੈ ਕਿਉਂਕਿ ਸਾਡੇ ਵੱਡਿਆਂ ਨੇ ਸਾਰਾ ਵਕਤ ਕਾਲੇ ਸੰਘਿਆਂ 'ਚ ਗੁਜ਼ਾਰਿਆ।
ਨਾਲ ਮਾਧੋਪੁਰ।
ਹਾਂ, ਨਾਲ ਮਾਧੂਪੁਰ।
ਮਾਧੋਪੁਰ।
ਤੇ ਬੜੀ ਖੁਸ਼ੀ ਹੋਈ ਹੈ ਸਰਦਾਰ ਜੀ ਉਹਨਾਂ ਨਾਲ ਮਿਲ ਕੇ। ਇਨਸ਼ਾਅੱਲਾ ਸਾਡੀ ਵੀ ਕੋਸ਼ਿਸ਼ ਹੈ ਪੂਰੀ ਵੀ ਉੱਥੇ ਜਾਈਏ। ਬਹੁਤ ਸ਼ੁਕਰੀਆ ਜੀ। ਅਸਲਾਮ ਵਾਲੇਕੁਮ ਜੀ, ਅਸੀਂ ਉੱਪਰ ਗਏ ਜੀ Rana Naseer ਸਾਹਿਬ ਦੇ ਕੋਲ। ਅੱਗੇ ਕਰ ਲਓ ਫਿਰ ਗੱਡੀ ਇੱਥੇ।
ਇੱਕੋ ਕਰ ਲਓ।
ਚਲੋ ਜੀ ਹੁਣ
ਇੱਥੋਂ ਬਣਾ ਦੀ ਯਾਰ, ਇੱਥੋਂ ਰੀਲ ਦੀ ਬਣਾਈ। ਆਓ ਜੀ।
ਜਨਾਬ ਰਾਜੀ।
ਰਾਜੀ ਹੋ ਸਰ, ਮਿਹਰਬਾਨੀ, ਇੰਨੀ ਰੂਹਾਂ ਮਿਲਾ ਦਿੱਤੀਆਂ ਸਾਨੂੰ।
ਅਸਲਾਮ ਵਾਲੇਕੁਮ।
ਅਸਲਾਮ ਅਲੈਕੁਮ ਜੀ। ਵਾਲੇਕੁਮ। ਕੀ ਹਾਲ ਹੈ? ਠੀਕ ਠਾਕ? ਕੀ ਹਾਲ ਹੈ? ਰਾਜੀ ਹੈ ਬੱਚੇ?
ਅਲਹਮਦੁਲਿੱਲਾਹ।
ਖੁਸ਼ ਆਓ।
ਨਵਾਜ਼ ਖਾਨ, ਓਏ ਉਰੇ ਆ। ਕਾਸਮ ਆ, ਕਾਸਮ, ਓਏ ਕਾਸਮ।
ਲਓ ਜੀ, ਅਸੀਂ ਜਨਾਬ ਅੱਜ ਆਏ ਸੀਗੇ, ਗੱਪਸ਼ਪ ਲੱਗ ਰਹੀ ਆ ਬਾਈ Rana Naseer ਸਾਹਿਬ ਉਹਨਾਂ ਦੇ ਕੋਲ, ਤੇ ਭਾਈ ਨਾਸਰ ਕਸਾਨਾ ਸਾਹਿਬ ਨੇ ਤੇ ਭਾਈ ਨਦੀਮ ਅਸਦ ਸਾਹਿਬ ਨੇ ਬੜੀ ਕੋਸ਼ਿਸ਼ ਕਰਕੇ ਨਾ ਸਰਦਾਰ ਜੋਗਾ ਸਿੰਘ ਨਾਲ ਵੀ ਮੁਲਾਕਾਤ ਕਰਾਤੀ। ਦੋ ਨਾਲ ਸਾਡੇ ਇੱਕ ਭਤੀਜਾ ਤੇ ਇੱਕ ਭਤੀਜੀ ਆ ਸਾਡੀ ਭਾਈ, ਤੇ ਰਾਣਾ ਸਾਹਿਬ ਦੇ ਨਾਲ ਮੁਲਾਕਾਤ ਹੋਈ ਆ ਭਾਈ ਅੰਜਮ ਗਿੱਲ ਸਾਹਿਬ। ਤੇ ਕਹਿੰਦੇ ਹੁੰਦੇ ਨਸੀਬਾਂ ਦੇ ਨਾਲ ਆ ਜੀ ਗੱਲਾਂ ਬਾਤਾਂ ਤੇ ਰੌਣਕ ਮੇਲੇ ਹੈ। ਉਹ ਗੱਪਾਂ ਸ਼ੱਪਾਂ ਬੜੇ ਚਿਰ ਦੀ ਹਸਰਤ ਸੀਗੀ। ਉਹ ਕਹਿੰਦੇ ਨਾ ਵੀ ਕੋਈ ਜਗ੍ਹਾ ਇਦਾਂ ਦੀਆਂ ਹੁੰਦੀਆਂ ਜਿੱਥੇ ਬੰਦਾ ਚਾਹੁੰਦਾ ਵੀ ਨਹੀਂ ਜਾ ਹੁੰਦਾ, ਉਹ ਕਿਸੇ ਸਬੱਬ ਨਾਲ, ਤੇ ਅੱਜ ਮੇਰੇ ਭਰਾ ਨੇ ਸਬੱਬ ਲਾ ਦਿੱਤਾ ਵੀ ਚੱਲ ਬਈ।
ਮਿਹਰਬਾਨੀ।
ਹੋ ਸਕਦਾ ਅੱਜ ਵੀ ਰਹਿ ਹੀ ਜਾਂਦੇ।
ਅਸਲੀ ਇਹਨਾਂ ਦੇ ਅਸਲੀ ਮੈਂ ਇਹ
ਬੜੀ ਦੇਰ ਦੀ ਸੋਚ ਹੈ।
ਹਾਂ, ਤੇ ਨਾ ਭਾਈ ਨਦੀਮ ਅਸਦ ਦਾ ਬਹੁਤ ਸ਼ੁਕਰੀਆ, ਭਰਾ ਨੇ ਸਾਨੂੰ ਇੱਥੇ ਤੱਕ ਪਹੁੰਚਾਤਾ ਵੀ ਭਰਾ ਵੀ।
ਇਹ ਜਿਹੜੇ ਨਾ ਇੱਥੇ ਆਣ ਕੇ ਬਣਾ ਲਓ, ਇੱਥੇ ਆਣ ਕੇ। ਇਹ ਮੈਂ ਕਰਜ਼ ਕਰਨਾ, ਜਿਹੜਾ ਵਿਛੜੇ ਨੂੰ ਵਿੱਚ ਮਿਲਾਏ ਉਹਨੂੰ ਇਨਸਾਨ ਕਹਿੰਦੇ।
ਹਾਂਜੀ ਹਾਂਜੀ
ਵਿਛਾੜਨ ਵਾਲੇ ਤੇ ਬੜੇ ਆਉਂਦੇ ਨਾ।
ਹਾਂਜੀ ਬਿਲਕੁਲ।
ਕੋਸ਼ਿਸ਼ ਇਹ ਕਰਿਓ ਜ਼ਿੰਦਗੀ 'ਚ ਕਿ ਮੇਰੀ ਬਾਤ ਯਾਦ ਰੱਖ, ਸਕੂਨ ਚਾਹੁੰਦੇ ਕਿਸੇ ਦਾ ਸਕੂਨ ਨਾ ਖਰਾਬ ਕਰਿਓ। ਕਸਾਨਾ ਸਾਹਿਬ, ਮੈਂ ਸਾਰੀ ਜ਼ਿੰਦਗੀ ਟੇਪ ਨਹੀਂ ਉੱਚੀ ਸੁਣੀ, ਸ਼ਰਾਬ ਨਹੀਂ ਪੀਤੀ, ਕਿਸੇ ਦੀ ਧੀ ਵੱਲ ਨਹੀਂ ਵੇਖਿਆ। ਆ ਵੇਲਾ ਬਰਫ਼ 'ਚ ਲੱਗਾ ਆ ਭਰਾਵਾਂ ਸੀ, ਜੋ ਮੈਂ ਕਹਿਣਾ ਉਹ ਉਹੀ ਹੀ ਭਰਾਵਾਂ ਨੇ ਮੰਨਣਾ ਵਾ। ਮੈਂ ਆਪਣੀ ਮਰਜ਼ੀ ਜ਼ਿੰਦਗੀ ਗੁਜ਼ਾਰੀ, ਮੇਰੇ ਤੋਂ ਚੰਗੀ ਜ਼ਿੰਦਗੀ ਕਿਸੇ ਨੇ ਗੁਜ਼ਾਰੀ।
ਹੂੰ।
ਸ਼ੌਕ ਮੇਰੇ ਅੱਲਾ ਨੇ ਨਵਾਬਾਂ ਵਾਲੇ ਬੁੱਢੀ ਕੁੱਤੇ ਘੋੜੀਆਂ ਬੱਝੀਆਂ ਨੇ। ਕਿਸ ਗੱਲ ਤੇ ਰਾਜ਼ੀ ਆ ਕਸਾਨਾ ਸਾਹਿਬ? ਅਹਿਲੇ ਬੈਤ ਨਾਲ ਪਿਆਰ ਕਰਿਆ ਕਰੋ। ਲਿਆਓ, ਮੈਂ ਤਹਰੀਰ ਲਿਖ ਦਿੰਦਾ।
ਬੜੀ ਅੱਛੀ ਗੱਲ ਹੈ।
ਕਿਆ ਬਾਤ!
ਅਹਿਲੇ ਬੈਤ ਨਾਲ ਜਿਹੜਾ ਬੰਦਾ ਮੁਖਲਸ ਆ, ਲਾ ਇਲਾਹਾ ਮੁਸਲਮਾਨ ਨੇ ਪੁੱਤ ਨਹੀਂ ਜੰਮਿਆ ਜਿਹਨੂੰ ਢਾਵੇ।
ਬੜੀ ਅੱਛੀ। ਕੋਈ ਸ਼ੱਕ ਨਹੀਂ, ਕੋਈ ਸ਼ੱਕ।
ਮੌਲਾ ਅਲੀ ਤੋਂ ਵੱਡਾ ਕੋਈ ਆਏਗਾ ਤਾਂ ਢਾਏਗਾ ਨਾ,
ਨਹੀਂ ਨਹੀਂ,
ਸੱਚੀ ਗੱਲ, ਸਹੀ ਗੱਲ।
ਤੇ ਰੱਬ ਤੋਂ ਵੱਡਾ ਹੋਏਗਾ ਤਾਂ ਮੈਨੂੰ ਮਾਰੇਗਾ ਕੋਈ? ਸਭ ਤੋਂ ਵੱਡਾ ਰੱਬ, ਇੱਕੋ ਹੀ ਸਹਾਰਾ ਰੱਬ ਦਾ ਵਾ। ਕਿੰਨਾ ਦਿੱਤਾ ਖੁਦਾ ਦੀ ਕਸਮ ਕਸਾਨਾ ਜੀ, ਪਤਾ ਨਹੀਂ ਪਤਾ ਨਹੀਂ ਲੱਗਿਆ ਕਦ ਪਿਆਰ ਹੋ ਗਿਆ ਇੰਨਾ ਜੀ।
ਦੁਨੀਆ ਜਾਣਦੀ ਹੈ ਜੀ ਤੁਹਾਨੂੰ ਹੁਣ ਤਾਂ।
ਬਾਊ ਜੀ, ਇੰਨਾ ਕਸਾਨਾ ਸਾਹਿਬ, ਮੈਂ ਕਹਿੰਦਾ ਵੀ ਮੱਕਿਓ ਪਰੇ ਉਜਾੜ ਆ, ਉਹਨੇ ਕਿਹਾ ਊਠ ਤੇ ਚੜੀ ਜਾਣੀ, ਵੰਝ ਲੈ ਲਾ, ਇਹਦੇ ਉੱਤੇ ਕੀ ਲੈਣਾ ਸੀ?
ਸਹੀ ਗੱਲ ਹੈ।
ਬਹੁਤ ਐਂਡ ਆ।
ਸ਼ਾਕਰ ਹੋਣਾ ਚਾਹੀਦਾ।
ਇਹੋ ਹੀ ਵੇਖੋ ਨਾ ਜੀ ਕਸਾਨਾ ਸਾਹਿਬ, ਮੇਰੇ ਅੱਲਾ ਨੇ ਫਰਮਾਇਆ, ਬਸ ਤੁਮ ਸ਼ੁਕਰ ਕਰੋ, ਮੈਂ ਤੁਮਕੋ ਜ਼ਿਆਦਾ ਦੂੰਗਾ। ਆ ਤੁਸੀਂ ਆਏ ਜੇ ਨਾ, ਤੁਹਾਨੂੰ ਹਰ ਚੀਜ਼ ਮਿਲ ਜਾਣੀ ਹੈ, ਕਿਉਂਕਿ ਪਿੱਛੇ ਤੁਹਾਨੂੰ ਘਲਾਉਣ ਵਾਲੇ ਨੇ ਤੁਹਾਡਾ ਹਿੱਸੇ ਦਾ ਤੁਹਾਨੂੰ ਪੈਸੇ ਘਲਾਤੇ ਹੋਣੇ ਵੀ ਤੇਰੇ ਮਹਿਮਾਨ ਉਹ ਮਾਲਕ ਹੈ।
ਬਿਲਕੁਲ, ਨਸੀਬ।
ਤੇ ਮੌਲਾ ਅਲੀ ਸਰਕਾਰ ਨੇ ਫਰਮਾਇਆ, ਰਿਜ਼ਕ ਦੀ ਤੰਗੀ ਹੈ ਤੇ ਵੰਡਣ ਲੱਗ।
ਹੂੰ।
ਖੇਤਾਂ 'ਚ ਰਿਜ਼ਕ ਹੁੰਦਾ ਤੇ ਉੱਤੇ ਪੱਥਰ ਪੱਥਰ ਤੇ ਰੋਡ ਨਿਕਲਦੇ ਆ, ਮਿੱਟੀ ਨਿਕਲਦੀ, ਰਿਜ਼ਕ ਨਹੀਂ ਨਿਕਲਦਾ।
ਅੱਲਾ ਨਾਲ ਤਿਆਰ ਕਰੋ।
ਖੇਤਾਂ 'ਚ ਰਿਜ਼ਕ ਰਿਜ਼ਕ ਉਹ ਦੇਖੋ, ਖੁਸ਼ ਹੋ ਦੁਨੀਆ ਇੱਕੋ ਆ ਗਏ, ਆਪਾਂ ਜਾਣਾ। ਨਾਲੇ ਇੱਕ ਬਾਤ ਯਾਦ ਰੱਖ ਲਓ, ਇਹ ਸ਼ਾਪਿੰਗ ਕਰਨ ਆਇਆ ਵਾ ਜੱਟ ਸਾਹਿਬ, ਤੇ ਸ਼ਹਿਰ ਆਇਆ ਬੰਦਾ, ਅਗਰ ਚੰਗੀ ਕਰੇਗਾ ਖੁਸ਼ਬੂ ਆਏਗਾ, ਭੈੜੀ ਕਰੇਗਾ ਬੂ ਆਏਗਾ।
ਹੂੰ। ਹਾਂਜੀ ਹਾਂਜੀ। ਸਹੀ ਗੱਲ।
ਇੰਨੀ ਕੁ ਜ਼ਿੰਦਗੀ। ਰੱਬ ਕੀ ਆ? ਰੱਬ ਇੱਕ ਪਹੇਲੀ ਆ, ਤੁਸੀਂ ਬੁੱਝ ਲਿਆ ਤੇ ਰੱਬ ਆ, ਨਹੀਂ ਸਮਝ ਆਇਆ ਤੇ ਕੁਝ ਵੀ।
ਕੋਈ ਸ਼ੱਕ ਨਹੀਂ, ਕੋਈ ਸ਼ੱਕ।
ਇੱਕ ਰੱਬ ਇੱਕ ਹੈ ਵਾ, ਬਸ ਨਜ਼ਰ ਰੱਬ ਦਾ ਚਿਹਰਾ ਨਾ।
ਬਾਤ ਜਦੋਂ ਕਰੋ, ਇਸ ਹਿਸਾਬ ਨਾਲ ਕਰੋ ਕਿ ਕੋਈ ਫੈਮਿਲੀ ਸੁਣੇ ਤੇ ਤੁਹਾਡੀ ਬਾਤ ਤੇ ਤਨਕੀਦ ਨਾ ਹੋਵੇ।
ਸਹੀ ਗੱਲ, ਸਹੀ ਗੱਲ।
ਕਿਉਂਕਿ ਕੁੱਤੇ ਦੇ ਮਗਰ ਭੱਜਣ ਵਾਲੇ ਮੰਜ਼ਿਲਾਂ ਤੇ ਕਦੀ ਨਹੀਂ ਪਹੁੰਚਦੇ। ਤੁਸੀਂ ਫਕੀਰ ਵੇਖਿਆ ਨਾ, ਦੋ ਫੁੱਟ ਡੰਡਾ ਹੁੰਦਾ ਉਹਦੇ ਕੋਲ, ਕੁੱਤੇ ਮਗਰ ਪੈਂਦੇ, ਉਹ ਕਦੀ ਉਹਨੂੰ ਮੁੜ ਕੇ ਨਹੀਂ ਵੇਖੋ। ਮਗਰ ਜਾਓ ਤੇ ਖੈਰ ਕਿੱਦਾਂ ਲਏਗਾ? ਉਹ ਸਿਰਫ ਸਾਦਕ ਨੂੰ ਪਤਾ ਉਹਦਾ ਕੰਮ ਆ ਭੌਂਕਣਾ।
ਸਹੀ।
ਪਾਗਲ ਕੁੱਤੇ ਦੇ ਮਗਰ ਜਾਣ ਦਿਓ, ਥੋੜਾ ਲੈਵਲ।
ਹਾਂ, ਇਦਾਂ ਹੀ ਹੈ।
ਸਹੀ ਗੱਲ।
ਬਾਤ ਦਾ ਜਵਾਬ ਦੇਣਾ ਕੋਈ ਜ਼ਰੂਰੀ ਨਹੀਂ।
ਕਈ ਵਾਰੀ ਕਾਂ ਮਨਾਰੇ ਪਾਕਿਸਤਾਨ ਦੇ ਬਹਿ ਜਾਂਦੇ ਨੇ, ਉਹ ਬਾਜ ਨਹੀਂ ਬਣਦੇ ਹੈਗੇ।
ਆਹੋ।
ਕਾਂ ਹੀ ਰਹਿੰਦੇ।
ਇਹ ਦੋਨੋਂ ਕੀ ਪਰਵਾਜ਼ एक ही फ़ज़ा में शाहीन का जहाँ और कार का जहाँ।
ਚਾਹੀ ਤੇ ਜਾਣਾ।
ਤੁਸੀਂ ਆਪਣੇ ਆਪ ਨੂੰ ਸਹੀ ਰੱਖਣਾ ਹੈ ਕਸਾਨਾ ਸਾਹਿਬ, ਤੁਸੀਂ ਆਪਣੇ ਆਪ ਨੂੰ ਸਹੀ ਰੱਖਣਾ।
ਸਹੀ।
ਗਲਾਸ ਹੋਰ ਨਹੀਂ ਹੈ, ਲਓ ਨਾ ਗਲਾਸ ਹੋਰ।
ਪਾਣੀ ਪੀ ਲਓ ਪਹਿਲੇ ਵੀ ਦੋਨੋਂ।
ਆ ਫਿਰ ਬਣਾ ਪਾਣੀ ਪੀ।
ਅਸਲਾਮ ਅਲੈਕਮ ਜੀ। ਲਓ ਜੀ, ਹੁਣ ਅਸੀਂ ਨਾ ਚੁਰਾਨਵੇਂ ਸ਼ੰਕਰ, ਅੰਕਲ ਜੀ, ਹਾਂ, ਚੁਰਾਨਵੇਂ ਸ਼ੰਕਰ ਦੇ ਵਿੱਚੋਂ ਇਜਾਜ਼ਤ ਲੈਣ ਲੱਗੇ ਆ ਜੀ ਬਾਈ ਨਸੀਰ ਹੁਣਾਂ ਕੋਲ, ਤੇ ਇਨਸ਼ਾਅੱਲਾ ਬਹੁਤ ਜਲਦ ਦਾਵਤ ਦੇ ਰਹੇ ਆ ਅਸੀਂ ਇੱਕ ਸੌ ਅਠਵੰਜਾ ਖੱਖਾਂ ਦੇ ਵਿੱਚ। ਉੱਥੇ ਭਾਈ ਨਦੀਮ ਹੁਣੀ, ਅੰਜਮ ਗਿੱਲ ਹੁਣੀ ਤੇ ਨਾਸਰ ਕਸਾਨਾ ਹੁਣਾਂ ਦਾ ਚੈਨਲ ਹੋਊਗਾ ਤੇ ਰਾਣਾ ਸਾਹਿਬ ਹੋਣਗੇ ਇਨਸ਼ਾਅੱਲਾ ਉੱਥੇ, ਦੋ ਬੰਦੇ ਹੀਰ ਪੜ੍ਹਨ ਵਾਲੇ ਬੜੇ ਜ਼ਬਰਦਸਤ। ਤੇ ਇਨਸ਼ਾਅੱਲਾ ਜਲਦ ਤੋਂ ਜਲਦ ਇਨਸ਼ਾਅੱਲਾ ਅਗਲੇ ਪ੍ਰੋਗਰਾਮ ਦੇ ਨਾਲ ਹਾਜ਼ਰ ਹੋਵਾਂਗੇ। ਇਜਾਜ਼ਤ ਮੰਗਦੇ ਆ ਭਰਾਵਾਂ ਤੋਂ। ਬਹੁਤ ਸ਼ੁਕਰੀਆ ਭਰਾਵਾਂ ਦਾ ਜੀ।